ਵੱਡੀ ਖਬਰ ਨਿਕਲ ਕੇ ਪੰਜਾਬ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਚੋਣਾਂ ਤੋਂ ਬਾਅਦ ਐਕਸ਼ਨ ਮੂਡ 'ਚ ਨਜ਼ਰ ਆਏ ਨੇ ਮੁੱਖ ਮੰਤਰੀ ਭਗਵੰਤ ਮਾਨ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਸੱਦੀ ਅਹਿਮ ਮੀਟਿੰਗ। ਮੀਟਿੰਗ ਵਿੱਚ ਜਿੱਤੇ ਹੋਏ ਤਿੰਨੋਂ ਲੋਕ ਹਲਕਿਆਂ ਦੀ ਕੀਤੀ ਗਈ ਮੀਟਿੰਗ। ਤਿੰਨੇ ਨਵਜੋਤ ਸੰਸਥਾ ਨੂੰ ਮੁੱਖ ਮੰਤਰੀ ਭਗਵੰਤ ਮਾਨ ਨੇ ਦਿੱਤੀਆਂ ਵਧਾਈਆਂ ਅਤੇ ਮੀਟਿੰਗ ਦੇ ਵਿਧਾਇਕ ਚੇਅਰਮੈਨ ਵੀ ਵਿੱਚ ਰਹੇ ਮੌਜੂਦ। ਸਾਰਿਆਂ ਨੂੰ ਲੋਕਾਂ 'ਚ ਜਾ ਕੇ ਲੋਕ ਸੇਵਾ ਦੇ ਵਿਕਾਸ ਕੰਮ ਕਰਨ ਦੇ ਦਿੱਤੇ ਆਦੇਸ਼। ਵੱਡੀ ਖਬਰ ਨਿਕਲ ਕੇ ਪੰਜਾਬ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਚੋਣਾਂ ਤੋਂ ਬਾਅਦ ਐਕਸ਼ਨ ਮੂਡ 'ਚ ਨਜ਼ਰ ਆਏ ਨੇ ਮੁੱਖ ਮੰਤਰੀ ਭਗਵੰਤ ਮਾਨ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਸੱਦੀ ਅਹਿਮ ਮੀਟਿੰਗ। ਮੀਟਿੰਗ ਵਿੱਚ ਜਿੱਤੇ ਹੋਏ ਤਿੰਨੋਂ ਲੋਕ ਹਲਕਿਆਂ ਦੀ ਕੀਤੀ ਗਈ ਮੀਟਿੰਗ। ਤਿੰਨੇ ਨਵਜੋਤ ਸੰਸਥਾ ਨੂੰ ਮੁੱਖ ਮੰਤਰੀ ਭਗਵੰਤ ਮਾਨ ਨੇ ਦਿੱਤੀਆਂ ਵਧਾਈਆਂ ਅਤੇ ਮੀਟਿੰਗ ਦੇ ਵਿਧਾਇਕ ਚੇਅਰਮੈਨ ਵੀ ਵਿੱਚ ਰਹੇ ਮੌਜੂਦ। ਸਾਰਿਆਂ ਨੂੰ ਲੋਕਾਂ 'ਚ ਜਾ ਕੇ ਲੋਕ ਸੇਵਾ ਦੇ ਵਿਕਾਸ ਕੰਮ ਕਰਨ ਦੇ ਦਿੱਤੇ ਆਦੇਸ਼। ਵੱਡੀ ਖਬਰ ਨਿਕਲ ਕੇ ਪੰਜਾਬ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਚੋਣਾਂ ਤੋਂ ਬਾਅਦ ਐਕਸ਼ਨ ਮੂਡ 'ਚ ਨਜ਼ਰ ਆਏ ਨੇ ਮੁੱਖ ਮੰਤਰੀ ਭਗਵੰਤ ਮਾਨ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਸੱਦੀ ਅਹਿਮ ਮੀਟਿੰਗ। ਮੀਟਿੰਗ ਵਿੱਚ ਜਿੱਤੇ ਹੋਏ ਤਿੰਨੋਂ ਲੋਕ ਹਲਕਿਆਂ ਦੀ ਕੀਤੀ ਗਈ ਮੀਟਿੰਗ। ਤਿੰਨੇ ਨਵਜੋਤ ਸੰਸਥਾ ਨੂੰ ਮੁੱਖ ਮੰਤਰੀ ਭਗਵੰਤ ਮਾਨ ਨੇ ਦਿੱਤੀਆਂ ਵਧਾਈਆਂ ਅਤੇ ਮੀਟਿੰਗ ਦੇ ਵਿਧਾਇਕ ਚੇਅਰਮੈਨ ਵੀ ਵਿੱਚ ਰਹੇ ਮੌਜੂਦ। ਸਾਰਿਆਂ ਨੂੰ ਲੋਕਾਂ 'ਚ ਜਾ ਕੇ ਲੋਕ ਸੇਵਾ ਦੇ ਵਿਕਾਸ ਕੰਮ ਕਰਨ ਦੇ ਦਿੱਤੇ ਆਦੇਸ਼।